ਪਿਆਰੇ ਭਾਈ ਸਾਹਿਬ ਭਾਈ ਮੋਹਕਮ ਸਿੰਘ ਜੀ ਦਾ ਜਨਮ ਦਿਹਾੜਾ ਹੈ। ਸਭ ਤੋਂ ਪਹਿਲਾਂ ਆਪ ਸਾਰੀਆਂ ਸੰਗਤਾਂ ਨੂੰ ਭਾਈ ਸਾਹਿਬ ਭਾਈ ਮੋਹਕਮ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਗੁਰੂ ਪਿਆਰਿਓ, ਭਾਈ ਮੋਹਕਮ ਸਿੰਘ ਜੀ ਦਾ ਜਨਮ ਦਵਾਰਕਾ ਨਗਰੀ ਦੇ ਅੰਦਰ 1663 ਨੂੰ ਪਿਤਾ ਬਾਬਾ ਤੀਰਥ ਚੰਦ ਜੀ ਤੇ ਮਾਤਾ ਦੇਵੀ ਬਾਈ ਜੀ ਦੀ ਕੁੱਖੋਂ ਗੁਰੂ ਪਿਆਰਿਓ ਦਵਾਰਕਾ ਨਗਰੀ ਦੇ ਵਿੱਚ ਹੋਇਆ। ਆਪ ਜੀ ਦਾ ਪਹਿਲਾ ਨਾਮ ਸੀ ਮੋਹਕਮ ਚੰਦ। ਸੋ ਗੁਰੂ ਪਿਆਰਿਓ ਮੋਹਕਮ ਚੰਦ ਜੀ, ਸੋ ਸਤਿਗੁਰੂ ਜੀ ਨੇ ਰਹਿਮਤ ਕੀਤੀ ਜਦੋਂ 1699 ਦੀ ਵਿਸਾਖੀ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸੇ ਪੰਥ ਦੀ ਸਿਰਜਣਾ ਕੀਤੀ, ਚੋਣ ਕੀਤੀ, ਤੇ ਜਦੋਂ ਮਹਾਰਾਜ ਨੇ ਵਿਸਾਖੀ ਤੋਂ ਪਹਿਲਾਂ ਸੁਨੇਹੇ ਭੇਜੇ ਸਨ।